ਤੁਸੀਂ ਅੱਜ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਸੀਨੀਅਰ ਅਕਾਲੀ ਦਲ ਲੀਡਰ Bikram Majithia ਨੂੰ Mohali court 'ਚ ਮੁੜ ਤੋਂ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ Bikram Majithia ਦਾ ਜਿਹੜਾ ਰਿਮਾਂਡ ਸੀ, ਚਾਰ ਦਿਨਾਂ ਦਾ ਰਿਮਾਂਡ ਜਿਹੜਾ ਮਿਲਿਆ ਸੀਗਾ, ਉਹ ਅੱਜ ਖਤਮ ਹੋਇਆ ਤੇ ਅੱਜ ਮੁੜ ਤੋਂ ਪੇਸ਼ ਕਰਕੇ ਵਿਜੀਲੈਂਸ ਬਿਊਰੋ ਜਿਹੜੀ ਹੈਗੀ ਹੈ, ਉਹ ਆਪਣਾ ਅੱਗੇ ਜੋ ਵੀ ਕਾਰਵਾਈ ਹੁਣ ਤੱਕ ਹੋਈ ਹੈ, ਜੋ ਵੀ ਇਨਵੈਸਟੀਗੇਸ਼ਨ ਹੋਈ ਹੈ, ਉਸ ਬਾਰੇ ਕੋਰਟ ਦੇ ਵਿੱਚ ਫੈਕਟਸ ਰੱਖੂਗੀ। ਤੇ ਜੋ ਦੱਸਿਆ ਜਾ ਰਿਹਾ ਕਿ ਵੱਖ-ਵੱਖ ਥਾਵਾਂ ਤੇ ਜਿਹੜੀਆਂ ਪ੍ਰਾਪਰਟੀਆਂ ਸੀਗੀਆਂ ਯੂਪੀ, ਦਿੱਲੀ ਸਮੇਤ ਵੱਖ-ਵੱਖ ਥਾਵਾਂ ਤੇ, ਉੱਥੇ ਵਿਜੀਲੈਂਸ ਬਿਊਰੋ ਨੇ ਜਾਂਚ ਵੀ ਕੀਤੀ ਹੈਗੀ ਹੈ ਤੇ ਉਹਦੇ ਰਿਲੇਟਡ ਜਿਹੜੇ ਸਬੂਤ ਮਿਲੇ ਨੇ, ਉਹ ਅੱਜ ਕੋਰਟ ਦੇ ਵਿੱਚ ਰੱਖੇ ਜਾਣਗੇ। ਤੇ ਹਾਈ ਸਿਕਿਉਰਿਟੀ ਦੇ ਨਾਲ ਹਰ ਵਾਰ ਦੀ ਤਰ੍ਹਾਂ Bikram Majithia ਨੂੰ ਪੰਜਾਬ ਵਿਜੀਲੈਂਸ ਬਿਊਰੋ ਤੋਂ ਜਿਹੜਾ ਹੈਗਾ ਪਹਿਲਾਂ ਉੱਥੋਂ ਉਹਨਾਂ ਨੂੰ ਉੱਥੋਂ ਲਿਜਾਂਦਾ ਗਿਆ, Mohali court ਦੇ ਵਿੱਚ ਪੂਰੀ ਸਿਕਿਉਰਿਟੀ ਦੇ ਮੱਦੇਨਜ਼ਰ ਜਿਹੜਾ ਹੈਗਾ ਲਿਆਂਦਾ ਗਿਆ। ਤੇ ਹੁਣ ਪਿਛਲੀ ਵਾਰ ਜਿਵੇਂ ਲੰਬੀ ਬਹਿਸ ਹੋਈ ਸੀ, ਉਸ ਤੋਂ ਬਾਅਦ ਦੋਵੇਂ ਧਿਰਾਂ ਦੇ ਵਕੀਲਾਂ ਨੇ ਫਿਰ ਉਸ ਤੋਂ ਬਾਅਦ ਬਰੀਫਿੰਗ ਕੀਤੀ ਸੀ, ਦੱਸਿਆ ਸੀ ਕਿ ਕੀ ਕੁਛ ਅੱਜ ਦੀ ਸੁਣਵਾਈ ਦੌਰਾਨ ਹੋਇਆ। ਸੋ ਉਸ ਤੇ ਇੱਕ ਤਾਂ ਨਿਗਾਹਾਂ ਨੇ ਕਿ ਅੱਜ ਕੀ ਕੁਛ ਹੁੰਦਾ ਇਸ ਕੇਸ ਦੇ ਵਿੱਚ। ਤੇ ਉੱਥੇ ਹੀ ਜਿੱਥੇ ਪਿਛਲੀ ਵਾਰ ਵੀ ਕਈ ਲੀਡਰਾਂ ਨੂੰ ਜਿਹੜਾ ਸੀਗਾ ਉਹ ਡਿਟੇਨ ਕੀਤਾ ਗਿਆ ਸੀ, ਸੁਖਬੀਰ ਬਾਦਲ ਸਮੇਤ ਵੱਖ-ਵੱਖ ਅਕਾਲੀ ਦਲ ਲੀਡਰਾਂ ਨੂੰ ਵਿਜੀਲੈਂਸ ਬਿਊਰੋ ਨੇ ਜਦੋਂ ਪੇਸ਼ ਕਰਨਾ ਸੀ Bikram Majithia ਨੂੰ, ਤੇ ਅੱਜ ਵੀ ਸਿਕੰਦਰ ਸਿੰਘ ਮਲੂਕਾ ਸਮੇਤ ਕਈ ਲੀਡਰਾਂ ਨੂੰ ਜਿਹੜਾ ਹੈਗਾ ਉਹ ਹਾਊਸ ਅਰੈਸਟ ਕੀਤਾ ਗਿਆ ਤਾਂ ਜੋ ਉਹ ਮੋਹਾਲੀ ਨਾ ਪਹੁੰਚ ਸਕਣ। ਸੋ ਜੋ ਕੁਝ ਵੀ ਇਸ ਕੇਸ ਦੇ ਵਿੱਚ ਅੱਗੇ ਨਿਕਲ ਕੇ ਆਊਗਾ, ਤੁਹਾਡੇ ਨਾਲ ਅਸੀਂ ਜ਼ਰੂਰ ਅਪਡੇਟ ਸਾਂਝੀ ਕਰਾਂਗੇ ਕੀ ਕੁਛ ਇਹਦੇ ਵਿੱਚ ਨਿਕਲ ਕੇ ਆਉਂਦਾ ਤੇ Bikram Majithia ਦੀਆਂ ਅੱਗੇ ਮੁਸ਼ਕਲਾਂ ਵੱਧਦੀਆਂ ਕਿ ਨਹੀਂ। ਇੱਥੇ ਇਹ ਵੀ ਦੱਸਣਾ ਬਣਦਾ ਕਿ ਪੰਜਾਬ ਐਂਡ ਹਰਿਆਣਾ ਕੋਰਟ ਜਿੱਥੇ Bikram Majithia ਨੇ ਆਪਣੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਸੀ, ਉਹਨਾਂ ਨੇ ਆਪਣੀ ਗ੍ਰਿਫਤਾਰੀ ਨੂੰ ਇਲੀਗਲ ਦੱਸਿਆ ਸੀਗਾ। ਸੋ ਉੱਥੇ ਜਿਹੜੀ ਪਟੀਸ਼ਨ ਪਾਈ ਸੀ, ਉਹਦੇ ਵਿੱਚ ਜਿਹੜੀਆਂ ਦੋ ਬੈਕ ਟੂ ਬੈਕ ਹੀਅਰਿੰਗ ਹੋਈਆਂ ਸੀਗੀਆਂ, ਤਾਂ ਉਹਦੇ ਵਿੱਚ ਵੀ ਅਜੇ ਤੱਕ Bikram Majithia ਨੂੰ ਜਿਹੜੀ ਹੈ ਰਾਹਤ ਉਹ ਨਹੀਂ ਮਿਲੀ। ਅਜੇ ਕੋਈ ਉਹਨਾਂ ਨੂੰ ਇੰਟਰਿਮ ਬੇਲ ਜਾਂ ਇਸ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲੀ ਤੇ ਉਹਦੇ ਵਿੱਚ ਵੀ ਅੱਗੇ ਜਿਹੜੀ ਸੁਣਵਾਈ ਹੈ ਜਿਹੜੀ ਉਹ ਹੋਣੀ ਹੈਗੀ, ਅੱਗੇ ਤਰੀਕ ਪਈ ਹੈਗੀ ਹੈ। ਤੇ ਸੋ ਕੀ ਕੁਛ ਇਹਦੇ ਵਿੱਚ ਨਿਕਲ ਕੇ ਆਉਂਦਾ, ਪੰਜਾਬ ਦੇ ਮੁੱਖ ਮੰਤਰੀ ਜਿਵੇਂ ਲਗਾਤਾਰ ਕਹਿ ਰਹੇ ਨੇ ਕਿ ਕਾਫੀ ਜਿਹੜੀਆਂ ਚੀਜ਼ਾਂ ਅਸੀਂ ਬਹੁਤ ਸਾਲਾਂ ਤੋਂ ਇਹਦੇ ਤੇ ਹੋਮਵਰਕ ਕਰ ਰਹੇ ਸੀਗੇ ਤੇ ਪੱਕੇ ਪੈਰੀ ਕੰਮ ਕੀਤਾ ਗਿਆ। babushahi ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਸੀਨੀਅਰ ਅਕਾਲੀ ਦਲ ਲੀਡਰ Bikram Majithia ਨੂੰ Mohali court 'ਚ ਮੁੜ ਤੋਂ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ Bikram Majithia ਦਾ ਜਿਹੜਾ ਰਿਮਾਂਡ ਸੀ, ਚਾਰ ਦਿਨਾਂ ਦਾ ਰਿਮਾਂਡ ਜਿਹੜਾ ਮਿਲਿਆ ਸੀਗਾ, ਉਹ ਅੱਜ ਖਤਮ ਹੋਇਆ ਤੇ ਅੱਜ ਮੁੜ ਤੋਂ ਪੇਸ਼ ਕਰਕੇ ਵਿਜੀਲੈਂਸ ਬਿਊਰੋ ਜਿਹੜੀ ਹੈਗੀ ਹੈ, ਉਹ ਆਪਣਾ ਅੱਗੇ ਜੋ ਵੀ ਕਾਰਵਾਈ ਹੁਣ ਤੱਕ ਹੋਈ ਹੈ, ਜੋ ਵੀ ਇਨਵੈਸਟੀਗੇਸ਼ਨ ਹੋਈ ਹੈ, ਉਸ ਬਾਰੇ ਕੋਰਟ ਦੇ ਵਿੱਚ ਫੈਕਟਸ ਰੱਖੂਗੀ। ਤੇ ਕੀ ਵੱਖ ਥਾਵਾਂ ਤੇ ਜਿਹੜੀਆਂ ਪ੍ਰਾਪਰਟੀਆਂ ਸੀਗੀਆਂ ਯੂਪੀ, ਦਿੱਲੀ ਸਮੇਤ ਵੱਖ-ਵੱਖ ਥਾਵਾਂ ਤੇ, ਉੱਥੇ ਵਿਜੀਲੈਂਸ ਬਿਊਰੋ ਨੇ ਜਾਂਚ ਵੀ ਕੀਤੀ ਹੈਗੀ ਹੈ ਤੇ ਉਹਦੇ ਰਿਲੇਟਡ ਜਿਹੜੇ ਸਬੂਤ ਮਿਲੇ ਨੇ, ਉਹ ਅੱਜ ਕੋਰਟ ਦੇ ਵਿੱਚ ਰੱਖੇ ਜਾਣਗੇ। ਤੇ ਹਾਈ ਸਿਕਿਉਰਿਟੀ ਦੇ ਨਾਲ ਹਰ ਵਾਰ ਦੀ ਤਰ੍ਹਾਂ Bikram Majithia ਨੂੰ ਪੰਜਾਬ ਵਿਜੀਲੈਂਸ ਬਿਊਰੋ ਤੋਂ ਜਿਹੜਾ ਹੈਗਾ ਪਹਿਲਾਂ ਉੱਥੋਂ ਉਹਨਾਂ ਨੂੰ ਉੱਥੋਂ ਲਿਜਾਂਦਾ ਗਿਆ, Mohali court ਦੇ ਵਿੱਚ ਪੂਰੀ ਸਿਕਿਉਰਿਟੀ ਦੇ ਮੱਦੇਨਜ਼ਰ ਜਿਹੜਾ ਹੈਗਾ ਲਿਆਂਦਾ ਗਿਆ। ਤੇ ਹੁਣ ਪਿਛਲੀ ਵਾਰ ਜਿਵੇਂ ਲੰਬੀ ਬਹਿਸ ਹੋਈ ਸੀ, ਉਸ ਤੋਂ ਬਾਅਦ ਦੋਵੇਂ ਧਿਰਾਂ ਦੇ ਵਕੀਲਾਂ ਨੇ ਫਿਰ ਉਸ ਤੋਂ ਬਾਅਦ ਬਰੀਫਿੰਗ ਕੀਤੀ ਸੀ, ਦੱਸਿਆ ਸੀ ਕਿ ਕੀ ਕੁਛ ਅੱਜ ਦੀ ਸੁਣਵਾਈ ਦੌਰਾਨ ਹੋਇਆ। ਸੋ ਉਸ ਤੇ ਇੱਕ ਤਾਂ ਨਿਗਾਹਾਂ ਨੇ ਕਿ ਅੱਜ ਕੀ ਕੁਛ ਹੁੰਦਾ ਇਸ ਕੇਸ ਦੇ ਵਿੱਚ। ਤੇ ਉੱਥੇ ਹੀ ਜਿੱਥੇ ਪਿਛਲੀ ਵਾਰ ਵੀ ਕਈ ਲੀਡਰਾਂ ਨੂੰ ਜਿਹੜਾ ਸੀਗਾ ਉਹ ਡਿਟੇਨ ਕੀਤਾ ਗਿਆ ਸੀ, ਸੁਖਬੀਰ ਬਾਦਲ ਸਮੇਤ ਵੱਖ-ਵੱਖ ਅਕਾਲੀ ਦਲ ਲੀਡਰਾਂ ਨੂੰ ਵਿਜੀਲੈਂਸ ਬਿਊਰੋ ਨੇ ਜਦੋਂ ਪੇਸ਼ ਕਰਨਾ ਸੀ Bikram Majithia ਨੂੰ, ਤੇ ਅੱਜ ਵੀ ਸਿਕੰਦਰ ਸਿੰਘ ਮਲੂਕਾ ਸਮੇਤ ਕਈ ਲੀਡਰਾਂ ਨੂੰ ਜਿਹੜਾ ਹੈਗਾ ਉਹ ਹਾਊਸ ਅਰੈਸਟ ਕੀਤਾ ਗਿਆ ਤਾਂ ਜੋ ਉਹ ਮੋਹਾਲੀ ਨਾ ਪਹੁੰਚ ਸਕਣ। ਸੋ ਜੋ ਕੁਛ ਵੀ ਇਸ ਕੇਸ ਦੇ ਵਿੱਚ ਅੱਗੇ ਨਿਕਲ ਕੇ ਆਊਗਾ, ਤੁਹਾਡੇ ਨਾਲ ਅਸੀਂ ਜ਼ਰੂਰ ਅਪਡੇਟ ਸਾਂਝੀ ਕਰਾਂਗੇ ਕੀ ਕੁਛ ਇਹਦੇ ਵਿੱਚ ਨਿਕਲ ਕੇ ਆਉਂਦਾ। ਤੇ Bikram Majithia ਦੀਆਂ ਅੱਗੇ ਮੁਸ਼ਕਲਾਂ ਵੱਧਦੀਆਂ ਕਿ ਨਹੀਂ। ਇੱਥੇ ਇਹ ਵੀ ਦੱਸਣਾ ਬਣਦਾ ਕਿ ਪੰਜਾਬ ਐਂਡ ਹਰਿਆਣਾ ਕੋਰਟ ਜਿੱਥੇ Bikram Majithia ਨੇ ਆਪਣੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਸੀ, ਉਹਨਾਂ ਨੇ ਆਪਣੀ ਗ੍ਰਿਫਤਾਰੀ ਨੂੰ ਇਲੀਗਲ ਦੱਸਿਆ ਸੀਗਾ। ਸੋ ਉੱਥੇ ਜਿਹੜੀ ਪਟੀਸ਼ਨ ਪਾਈ ਸੀ, ਉਹਦੇ ਵਿੱਚ ਜਿਹੜੀਆਂ ਦੋ ਬੈਕ ਟੂ ਬੈਕ ਹੀਅਰਿੰਗ ਹੋਈਆਂ ਸੀਗੀਆਂ, ਤਾਂ ਉਹਦੇ ਵਿੱਚ ਵੀ ਅਜੇ ਤੱਕ Bikram Majithia ਨੂੰ ਜਿਹੜੀ ਹੈ ਰਾਹਤ ਉਹ ਨਹੀਂ ਮਿਲੀ। ਅਜੇ ਕੋਈ ਉਹਨਾਂ ਨੂੰ ਇੰਟਰਿਮ ਬੇਲ ਜਾਂ ਇਸ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲੀ, ਤੇ ਉਹਦੇ ਵਿੱਚ ਵੀ ਅੱਗੇ ਜਿਹੜੀ ਸੁਣਵਾਈ ਹੈ ਜਿਹੜੀ ਉਹ ਹੋਣੀ ਹੈਗੀ, ਅੱਗੇ ਤਰੀਕ ਪਈ ਹੈਗੀ ਹੈ। ਤੇ ਸੋ ਕੀ ਕੁਛ ਇਹਦੇ ਵਿੱਚ ਨਿਕਲ ਕੇ ਆਉਂਦਾ, ਪੰਜਾਬ ਦੇ ਮੁੱਖ ਮੰਤਰੀ ਜਿਵੇਂ ਲਗਾਤਾਰ ਕਹਿ ਰਹੇ ਨੇ ਕਿ ਕਾਫੀ ਜਿਹੜੀਆਂ ਚੀਜ਼ਾਂ ਅਸੀਂ ਬਹੁਤ ਸਾਲਾਂ ਤੋਂ ਇਹਦੇ 'ਤੇ ਹੋਮਵਰਕ ਕਰ ਰਹੇ ਸੀਗੇ ਤੇ ਪੱਕੇ ਪੈਰੀ ਕੰਮ ਕੀਤਾ ਗਿਆ।